ਲਓ ਜੀ, ਗਾਣਾ ਇੱਕ ਤਿਆਰ ਕੀਤਾ ਆਪਾਂ, ਜਸਟਿਸ ਫਾਰ ਸਿੱਧੂ 295 2। ਗੀਤ ਨਾਲ ਹੀ ਡਾਇਰੀ ਭਰੀ ਪਈ ਆ। ਸਿੱਧੂ ਦਾ ਮਿਲੇ ਨਾ ਇਨਸਾਫ ਕਾਸ ਤੋਂ, ਗਾਣੇ ਉਹਦੇ ਕਰਤੇ ਨੇ ਸਾਫ਼ ਕਾਸ ਤੋਂ। ਕਿਹਨੂੰ ਹੁਣ ਮਾਰਨਾ ਉਹ ਨੋਟ ਕਰੀ ਖੜ੍ਹੇ ਆ, ਸਿੰਘ ਹੁਣ ਕਰਦੇ ਆ ਮਾਫ ਕਾਸ ਤੋਂ। ਲੀਡਰ ਤਾਂ ਸਾਨੂੰ ਇਹ ਮਕਾਉਣਾ ਚਾਹੁੰਦੇ ਨੇ, ਲੈ ਕੇ ਵੋਟਾਂ ਹੱਕ ਇਹ ਦਬਾਉਣਾ ਚਾਹੁੰਦੇ ਨੇ। ਲੀਡਰ ਤਾਂ ਸਾਨੂੰ ਇਹ ਮਕਾਉਣਾ ਚਾਹੁੰਦੇ ਨੇ, ਲੈ ਕੇ ਵੋਟਾਂ ਹੱਕ ਇਹ ਦਬਾਉਣਾ ਚਾਹੁੰਦੇ ਨੇ। ਸਾਰੇ ਹੀ ਨੇ ਇੱਥੇ ਬਸ ਭੁੱਖੇ ਪੈਸੇ ਦੇ, ਘਾਟੇ 'ਚ ਖਜ਼ਾਨਾ ਇਹ ਦਿਖਾਉਣਾ ਚਾਹੁੰਦੇ ਨੇ। ਮਿੱਟੀ ਇਹ ਪੰਜਾਬ ਦੀ ਕਹਿੰਦੀ ਰਹਿੰਦੀ ਐ, ਹੱਕ ਖਾ ਕੇ ਦਿੱਲੀ ਨਾਲ ਡਕਾਰ ਲੈਂਦੀ ਐ। ਮਿੱਟੀ ਇਹ ਪੰਜਾਬ ਦੀ ਕਹਿੰਦੀ ਰਹਿੰਦੀ ਐ, ਹੱਕ ਖਾ ਕੇ ਦਿੱਲੀ ਨਾਲ ਡਕਾਰ ਲੈਂਦੀ ਐ। ਜਿਹੜੇ ਨੇ ਪੰਜਾਬ ਨਾਲ ਧੋਖਾ ਕਰਦੇ, ਉਹਨਾਂ ਨੂੰ ਇਹ ਸੈਂਟਰ ਤੋਂ ਸੀਟ ਮਿਲੂਗੀ। ਪੰਜਾਬੀਆਂ ਨੂੰ ਸਰਕਾਰ ਉਹ ਰਿਪੀਟ ਮਿਲੂਗੀ, ਜਿਨ੍ਹਾਂ ਦੀ ਨਾ ਕਦੇ ਸੱਚੀ ਨੀਤ ਮਿਲੂਗੀ। ਹੱਕ ਲੈਣ ਵਾਲਿਆਂ ਨੂੰ ਗੋਲੀ ਮਿਲਦੀ, ਸਾਨੂੰ ਓਨਲੀ ਔਨ ਬਸ ਚੀਟ ਮਿਲੂਗੀ। ਪੰਜਾਬੀਆਂ ਨੂੰ ਸਰਕਾਰ ਉਹ ਰਿਪੀਟ ਮਿਲੂਗੀ, ਜਿਨ੍ਹਾਂ ਦੀ ਨਾ ਕਦੇ ਸੱਚੀ ਨੀਤ ਮਿਲੂਗੀ। ਹੱਕ ਲੈਣ ਵਾਲਿਆਂ ਨੂੰ ਗੋਲੀ ਮਿਲਦੀ, ਸਾਨੂੰ ਓਨਲੀ ਔਨ ਬਸ ਚੀਟ ਮਿਲੂਗੀ।
ਲਓ ਜੀ, ਇੰਨਾ ਹੀ ਕਾਫੀ ਆ। ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਮੈਂ ਅੱਗੇ ਇਹ ਗਾਣਾ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਗਾਉਣ ਬਾਰੇ ਸੋਚਾਂ ਤੇ ਉਹਨਾਂ ਦੇ ਘਰਦਿਆਂ ਨੂੰ ਜਾ ਕੇ ਮਿਲ ਕੇ ਵੀ ਆਵਾਂ, ਕਿਉਂਕਿ ਆਲਰੇਡੀ ਮੈਨੂੰ ਜਾਣਦੇ ਆ, ਮੈਂ ਉਹਨਾਂ ਦੇ ਘਰੇ ਗਿਆ ਵਾਂ, ਰਿਹਾ ਵੀ ਹਾਂ, ਸਿੱਧੂ ਨਾਲ ਪੂਰਾ ਪਿਆਰ ਸੀਗਾ ਸਾਡਾ। ਇਹ ਗੱਲਾਂ ਸਭ ਪਤਾ ਨੇ, ਪਰ ਸ਼ੋਅ ਆਫ ਕੀ ਕਰਨਾ। ਜਗਦੀਸ਼ ਮੂਸਾ ਬਾਈ ਸਾਡਾ ਯਾਰ ਮਿੱਤਰ, ਉਹਦੇ ਥਰੂ ਅਸੀਂ ਮਿਲੇ ਸੀ ਮਾਨਸੇ। ਉਦੋਂ ਪਤਾ ਚੱਲਿਆ ਸੀ ਉਹਦਾ ਨਾਮ ਆ ਸ਼ੁਭਦੀਪ। ਲੋਕਾਂ ਨੂੰ ਤਾਂ ਸਿੱਧੂ ਸਿੱਧੂ ਹੀ ਪਤਾ ਸੀ ਉਦੋਂ। ਸਾਨੂੰ ਉਹਨੇ ਪੰਪ ਐਕਸ਼ਨ ਗਨ ਕੱਢ ਕੇ ਦਿਖਾਈ ਆਪਣੀ। ਫਿਰ ਉਹਨੇ ਗਾਣੇ ਵਿੱਚ ਲਿਖਿਆ, ਪੰਪਾਂ ਵਿੱਚ ਆ ਕੇ ਸਾਲੇ ਉੱਡਦੇ, ਮੈਂ ਪੰਪ ਐਕਸ਼ਨ ਚੜ੍ਹਾਈ ਆ ਲਾਇਸੈਂਸ ਤੇ। ਉਹ ਤੋਂ ਬਾਅਦ ਚ ਆਇਆ ਸੀਗਾ ਫਿਰ ਗਾਣਾ। ਚਲੋ ਕੋਈ ਗੱਲ ਨਹੀਂ, ਧੰਨਵਾਦ ਜੀ, ਗਲਤੀ ਮਾਫ ਕਰਿਓ, ਬੱਚਾ ਤੁਹਾਡਾ ਜੀ।